Sultanpur Lodhi ਵਿੱਚ ਚੋਰਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਭੀੜ ਭਾੜ ਵਾਲੇ ਇਲਾਕੇ 'ਚ ਵੀ ਇੱਕ ਬੰਦ ਪਏ ਸ਼ੋਰੂਮ ਨੂੰ ਆਪਣਾ ਨਿਸ਼ਾਨਾ ਬਣਾਇਆ ਹੈ। ਦਰਅਸਲ ਭੀੜ ਭਾੜ ਵਾਲੇ ਇਸ ਇਲਾਕੇ 'ਚ ਤਰਸੇਮ ਸਿੰਘ ਨੇ ਨਵੇਂ ਸ਼ੋਰੂਮ ਨੂੰ ਬਣਵਾਇਆ ਸੀ ਤੇ ਉਸ ਵੱਲੋਂ ਸ਼ੋਰੂਮ ਨੂੰ ਫਾਈਨਲ ਟੱਚ ਦਿੱਤਾ ਜਾ ਰਿਹਾ ਸੀ। ਉਦਘਾਟਨ ਤੋਂ ਪਹਿਲਾਂ ਹੀ ਸ਼ੋਰੂਮ 'ਚ ਚੋਰਾਂ ਨੇ ਧਾਵਾ ਬੋਲ ਦਿੱਤਾ ਤੇ ਉਹਨਾਂ ਨੇ ਕੀਮਤੀ ਸਮਾਨ ਚੋਰੀ ਕਰ ਲਿਆ, ਜਿਸ ਤੋਂ ਬਾਅਦ ਸ਼ੋਰੂਮ ਦੇ ਮਾਲਕ ਨੇ ਦੱਸਿਆ ਕਿ ਕਾਰੋਬਾਰ ਖੋਲ੍ਹਣ ਲਈ ਸ਼ੋਰੂਮ ਬਣਾਇਆ ਸੀ ਤੇ ਜਦੋਂ ਆ ਕੇ ਦੇਖਿਆ ਤਾਂ ਚੋਰਾਂ ਵੱਲੋਂ ਮੋਟਰ, ਦਰਵਾਜ਼ੇ, ਸ਼ੀਸ਼ੇ, ਟੂਟੀਆਂ, ਪੇਂਟ ਵਾਲੀਆਂ ਬਾਲਟੀਆਂ, ਬਿਜਲੀ ਦਾ ਸਮਾਨ ਚੋਰੀ ਕਰ ਲਿਆ ਗਿਆ।
ਮੇਰਾ ਨਾਮ ਤਰਸੇਮ ਸਿੰਘ ਆ ਜੀ। ਮੈਂ ਪੁੱਡਾ ਕਲੋਨੀ 'ਚ ਰਹਿੰਦਾ ਆ। ਮਾਈ ਕੈਫੇ ਦੇ ਸਾਹਮਣੇ ਮੇਰੀ ਬਿਲਡਿੰਗ ਆ ਬਣਦੀ ਸੀ, ਔਰ ਇਸ ਬਿਲਡਿੰਗ ਦਾ ਮਤਲਬ ਕੰਪਲੀਟ ਕੰਮ ਤਿਆਰ ਹੋ ਗਿਆ ਸੀਗਾ। ਇੱਕ ਹਫ਼ਤਾ ਪਹਿਲਾਂ ਮੈਂ ਪੂਰਾ ਕੰਪਲੀਟ ਕੰਮ ਕਰਕੇ ਜੋ ਵੀ ਇਹਦਾ ਆਲ ਕੰਮ ਜਿਹੜਾ ਬਾਥਰੂਮਾਂ ਦਾ, ਲਾਈਟ ਦਾ, ਹਰੇਕ ਚੀਜ਼ ਓਕੇ ਕਰਕੇ ਗਿਆ ਸੀ ਇੱਕ ਹਫ਼ਤਾ ਪਹਿਲਾਂ। ਮੈਨੂੰ ਕਿਤੇ ਕੰਮ ਸੀ ਆਪਣੇ ਰਿਸ਼ਤੇਦਾਰੀ 'ਚ, ਮੈਂ ਹਫ਼ਤਾ ਬਾਹਰ ਰਿਹਾ, ਤਾਂ ਮੈਂ ਅੱਜ ਆ ਕੇ ਦੇਖਿਆ ਸਵੇਰੇ ਤਾਂ ਮੇਰਾ ਸਾਰਾ ਸਮਾਨ ਲਾਹ ਕੇ ਲੈ ਗਏ ਜੀ। ਜਿੰਨਾ ਅੰਦਰ ਫਿਟਿੰਗ ਸੀ, ਜੋ ਵਾਇਰਿੰਗ ਉੱਪਰ ਤਿੰਨਾਂ ਮੰਜ਼ਲਾਂ ਦੀ ਵਾਇਰਿੰਗ ਪਾਈ ਸੀ ਮੈਂ, ਉਹ ਸਾਰੀ ਵਾਇਰਿੰਗ ਖਿੱਚ ਕੇ ਲੈ ਗਏ ਆ। ਆਪਣੀ ਸੀੜੀ ਨਾਲ ਲੈ ਗਏ ਆ, ਪੌੜੀ ਉਹਦੇ ਨਾਲ ਸਾਰੀ ਉੱਪਰੋਂ ਛੱਤਾਂ ਦੀ ਵਾਇਰਿੰਗ ਵੀ ਕੱਢ ਲਈ ਆ। ਜਿੰਨੇ ਸੁੱਚ ਬੋਰਡ ਜੋ ਲੱਗਾ ਸੀ, ਮੋਟਰ ਸੀ, ਮੋਟਰ ਦੇ ਸਟਾਰਟਰ ਜੋ ਸੀ, ਸਿਆਲ ਸਭ ਲੈ ਗਏ ਜੀ। ਦ ਬਾਥਰੂਮਾਂ ਦੇ ਦਰਵਾਜ਼ੇ, ਬਾਥਰੂਮਾਂ ਦੇ ਨਾਲ ਜੋ ਸ਼ੀਸ਼ੇ ਅੰਦਰ ਵਗੈਰਾ ਲੱਗੇ ਸੀ, ਸਭ ਖੋਲ੍ਹ ਕੇ ਲੈ ਗਏ ਜੀ। ਕੋਈ ਚੀਜ਼ ਬਾਕੀ ਨਹੀਂ ਛੱਡੀ। ਦਰਵਾਜ਼ੇ ਵੀ ਖੋਲ੍ਹ ਕੇ ਲੈ ਗਏ ਬਾਥਰੂਮਾਂ ਦੇ ਨਾਲ, ਔਰ ਜਿੰਨੀਆਂ ਚੀਜ਼ਾਂ ਸੀ ਅੰਦਰ ਮੇਰੀਆਂ, ਸਭ ਸਮਾਨ ਲੁ- ਲੈ ਗਏ, ਲੁੱਟ ਗਏ, ਤੋੜ ਫੋੜ ਕਰ ਗਏ ਸਾਰੀਆਂ ਚੀਜ਼ਾਂ ਦੀ। ਸ਼ਟਰ ਤੋੜਦੇ ਰਹੇ ਆ ਜੀ, ਸ਼ਟਰ ਨਹੀਂ ਉਹਨਾਂ ਤੋਂ ਟੁੱਟੇ ਤਾਂ ਥ- ਅੰਦਰ ਜਿਹੜਾ ਦੁਕਾਨਾਂ ਦੇ ਵਿੱਚ ਕੋਈ ਸਮਾਨ ਹੋਊਗਾ ਬਚ ਗਿਆ ਹੋਊਗਾ, ਬਾਕੀ ਜਿਹੜਾ ਉੱਪਰ ਜਿੰਨਾ ਸਮਾਨ ਸੀ ਉਹ ਸਾਰਾ ਲੁੱਟ ਕੇ ਲੈ ਗਏ ਆ ਜੀ। ਔਰ ਚੋਰ ਇੱਥੋਂ ਦ- ਅੰਦਰ ਹੋਏ ਜੀ।
ਅੰਦਰ ਦਾਖਲ ਕਿੱਦਾਂ ਹੋਏ ਚੋਰ?
ਆਹ ਦਰਵਾਜ਼ਾ ਭੰਨਿਆ ਨਾ, ਸਾਹਮਣੇ ਦਰਵਾਜ਼ਾ, ਦਰਵਾਜ਼ਾ ਤੋੜਿਆ, ਦਰਵਾਜ਼ਾ ਤੋੜ ਕੇ ਅੰਦਰ ਚਲੇ ਗਏ। ਉੱਪਰੋਂ ਫਿਰ ਇਹਨਾਂ ਨੇ ਸਾਰੇ ਦਰਵਾਜ਼ੇ ਮੇਰੇ ਭੰਨੇ ਆ। ਉੱਤੋਂ ਜਾ ਕੇ ਵੀ ਦੇ- ਦੇਖਿਆ ਜਾਏ ਮੌਕੇ ਤੇ ਸਾਰੇ ਦਰਵਾਜ਼ਿਆਂ ਦੇ ਲੋਕ ਤੋੜ ਤੋੜ ਕੇ ਸਾ- ਅੰਦਰ ਗਏ ਆ ਜੀ। ਜਿੰਨਾ ਵੀ ਮਤਲਬ ਲੋਕ ਸੀ ਸਾਰੇ ਤੋੜ ਦਿੱਤੇ ਉਹਨਾਂ ਨੇ। ਔਰ ਸੱਚ ਵਧੀਆ ਕੰਪਨੀ ਦਾ ਸਾਰਾ ਸਮਾਨ ਮੈਂ ਲਾਇਆ ਸੀ ਆਪਣੇ ਵਾਸਤੇ, ਬਿਲਡਿੰਗ ਇਹ ਤਿਆਰ ਕਰਵਾ ਰਿਹਾ ਸੀ ਵੀ ਚਲੋ ਕੋਈ ਕੰਮ ਕਰਾਂਗੇ, ਪਰ ਅਜੇ ਕੰਮ ਕਰਨ ਤੋਂ ਪਹਿਲਾਂ ਹੀ ਲੁਟੇਰੇ ਆ ਕੇ ਸਭ ਲੁੱਟ ਕੇ ਲੈ ਗਏ। ਕੰਮ ਦਾ ਕੀ ਕਰਨਾ ਅੱਗੇ। ਤਿੰਨ ਤੋਂ ਸਾਢੇ ਤਿੰਨ ਲੱਖ ਰੁਪਏ ਦਾ ਮੇਰਾ ਨੁਕਸਾਨ ਹੋ ਗਿਆ ਜੀ। ਮਿਸਤਰੀਆਂ ਦੇ ਅਲੱਗ ਅਜੇ ਮਿਸਤਰੀਆਂ ਦੀ ਲੇਬਰ ਦਾ ਗਣੀ ਨਹੀਂ, ਜਿਹੜਾ ਮੇਰਾ ਸਮਾਨ ਸਮਾਨ ਇਹਨਾਂ ਦਾ ਚਲੇ ਗਿਆ ਜੀ। ਪੁਲਿਸ ਨੂੰ ਸੂਚਿਤ ਕਰ ਦਿੱਤਾ ਜੀ, ਕਹਿੰਦੇ ਆਉਣੇ ਜੀ। ਮੰਗ ਇਹੀ ਕਰਦੇ ਜੀ, ਇਹ ਆ ਜਿਹੜੇ ਨੁਕਸਾਨ ਹੁੰਦੇ ਇਹਨਾਂ ਤੋਂ ਬਚਾਅ ਕੀਤਾ ਜਾਵੇ। ਮਾੜੇ ਆਦਮੀ ਦਾ ਕੰਮ ਹੀ ਨਹੀਂਗਾ ਜੀ, ਇੱਥੇ ਖਲੋ ਨਹੀਂ ਸਕਦੇ ਆ ਕੇ। ਹੁਣ ਐਡੀ ਵਧੀਆ ਬਿਲਡਿੰਗ ਬਣਾਈ ਆ, ਇੱਥੇ ਰਹਿਣ ਦਾ ਕੋਈ ਹੈ ਨਹੀਂਗਾ। ਕੀ ਕਰਾਂਗੇ, ਬੜਾ ਨੁਕਸਾਨ ਕਰ ਜਾਂਦੇ ਆ ਜੀ। ਪਤਾ ਨਹੀਂ ਲੱਗਦਾ ਕਿਹੜੇ ਟਾਈਮ ਕਿੱਥੋਂ ਮਾਰ ਦੇਣਾ ਕਿੰਨੇ ਕਿੰਨੇ ਆ ਕੇ, ਕੋਈ ਹੈ ਹੀ ਨਹੀਂਗਾ ਜੀ, ਕੋਈ ਸੇਫਟੀ ਨਹੀਂ ਹੈਗੀ। ਹੁਣ ਐਡੀ ਵੱਡੀ ਬਿਲਡਿੰਗ ਆ, ਇੰਨਾ ਇੱਥੇ ਏਰੀਆ ਵਧੀਆ ਵਾ, ਸਾਹਮਣੇ ਪੁੱਡਾ ਵਾ, ਇੱਥੇ ਵੇਖੋ ਚੋਰੀਆਂ ਕਰੀ ਜਾਂਦੇ ਆ, ਤੇ ਕਿੱਥੋਂ ਸੇਫ ਕਰ ਲਾਂਗੇ ਇਹਨਾਂ ਚੀਜ਼ਾਂ ਨੂੰ? ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਜੀ, ਬਹੁਤ ਗਲਤ ਹੋ ਰਿਹਾ ਜੀ।
ਉਹਨਾਂ ਦਾ ਕਹਿਣਾ ਹੈ ਕਿ ਬੜੇ ਚਾਵਾਂ ਨਾਲ ਸੁਲਤਾਨਪੁਰ ਲੋਧੀ ਵਿੱਚ ਕਾਰੋਬਾਰ ਖੋਲ੍ਹਣਾ ਚਾਹੁੰਦੇ ਸਨ, ਪਰ ਜੇਕਰ ਅਸੀਂ ਪਹਿਲਾਂ ਹੀ ਸੁਰੱਖਿਆ ਤੈਨਾਤ ਬਾਅਦ ਚ ਕਿਵੇਂ ਹੋਵਾਂਗੇ, ਤੇ ਉਹਨਾਂ ਨੇ ਇਸ ਤੇ ਚਿੰਤਾ ਪ੍ਰਗਟਾਈ ਹੈ। Bureau report, G K R T V.